ਮੈਂ ਉੱਨੀ ਸੌ ਚੌਂਹਠ ਪੈਂਹਠ ਦੇ ਵਿੱਚ ਏਐਸ ਕਾਲਜ ਖੰਨਾ ਤੋਂ ਪ੍ਰੈਪ ਕੀਤੀ ਸੀਗੀ ਤੇ ਪੈਂਹਠ ਦੇ ਵਿੱਚ ਸਾਡਾ ਇਹ ਮਾਲਵਾ ਕਾਲਜ ਬਾਉਂਡਰੀ ਸਮਰਾਲਾ ਖੁੱਲ੍ਹ ਗਿਆ ਸੀ। ਤੇ ਬਸ ਉੱਨੀ ਸੌ ਛਿਆਹਠ ਦੇ ਵਿੱਚ ਅਹ, ਅਸੀਂ ਪਹਿਲੇ ਵਿਦਿਆਰਥੀ ਹਾਂ ਅਹ, ਇਸ ਕਾਲਜ ਦੇ, ਤੇ ਉੱਨੀ ਸੌ ਛਿਆਹਠ ਦੇ ਵਿੱਚ ਅਹ, ਸਾਡੇ ਕੋਲ ਪੰਨੂ ਸਾਹਿਬ ਆ ਗਏ। ਬਈ ਦੋ ਪ੍ਰੋਫੈਸਰ ਸੀਗੇ, ਪ੍ਰੋਫੈਸਰ ਐਸ ਕੇ ਕਾਲੜਾ ਸੀਗੇ ਪੋਲੀਟੀਕਲ ਸਾਇੰਸ ਦੇ ਤੇ ਪ੍ਰੋਫੈਸਰ ਪੰਨੂ ਸਾਹਿਬ ਸੀਗੇ। ਬਈ ਮੈਂ ਇੰਨਾ ਅਹ, ਸੁਭਾਗਾ ਰਿਹਾ ਵੀ ਤਿੰਨੇ ਸਾਲ ਮੈਂ ਇਹ ਮੈਨੂੰ ਇਹਨਾਂ ਦਾ ਗਰੁੱਪ ਹੀ ਮਿਲਦਾ ਰਿਹਾ। ਤੇ ਉਹਨਾਂ ਸਮਿਆਂ ਦੌਰਾਨ ਕੋਈ ਇਹਨਾਂ ਨੂੰ ਇਹ ਨਹੀਂ ਸੀ ਕਹਿੰਦਾ ਹੁੰਦਾ ਵੀ ਇਹ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ, ਨਾ, ਸਾਰੇ ਆਲੇ ਦੁਆਲੇ ਤੋਂ ਆਏ ਸੀ ਵੀ ਇਹ ਪੰਜਾਬੀ ਦੇ ਪ੍ਰੋਫੈਸਰ, ਕਿਉਂਕਿ ਕਾਲਜ ਦੇ ਵਿੱਚ ਕੋਈ ਵੀ ਸਮਾਗਮ ਹੋ ਰਿਹਾ ਹੈ, ਸਾਹਿਤਕ ਸਮਾਗਮ, ਕਵਿਤਾ ਮੁਕਾਬਲਾ, ਉਸ ਸਮੇਂ ਤਾਂ ਮੁਕਾਬਲੇ ਬਹੁਤ ਦੌੜ ਸੀਗੀ ਕਾਲਜਾਂ ਦੇ ਵਿੱਚ, ਅੱਜ ਕੱਲ੍ਹ ਤਾਂ ਕ- ਖਤਮ ਹੋ ਗਈ ਗੱਲ ਉਹ। ਕਵਿਤਾ ਮੁਕਾਬਲਾ, ਅਹ, ਆਪਣਾ ਅਹ, ਗੀਤਾਂ ਦਾ ਮੁਕਾਬਲਾ, ਅਹ, ਭਾਸ਼ਣ ਮੁਕ ਭਾਸ਼ਣ ਮੁਕਾਬਲਾ, ਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਸੀ। ਅਹ, ਗੀਤ ਨੂੰ ਹਰ ਇੱਕ ਟੀਚਰ ਚਾਹੁੰਦਾ ਸੀ ਵੀ ਚੱਲ ਮੈਂ ਕਰਾਉਂਗਾ ਬਈ, ਕਵਿਤਾ ਵੀ ਅਗਲੇ ਨੇ ਔਖੇ ਸੌਖੇ ਕਰ ਲੈਣੀ ਹੈ ਨਾ, ਪਰ ਭਾਸ਼ਣ ਨੂੰ ਕਿਸੇ ਨੇ ਨਾ ਮੰਨਣਾ ਵੀ ਮੈਂ ਤਿਆਰ ਕਰਵਾਉਂਗਾ। ਤਾਂ ਭਾਸ਼ਣ ਜਿਹੜਾ ਸੀਗਾ ਉਹ ਪ੍ਰੋਫੈਸਰ ਹਮਦਰਦ ਨੌਸ਼ਹਿਰਵੀ ਦੇ, ਕਿਉਂਕਿ ਉਹ ਦਿਮਾਗ ਦੀ ਬੋਲੀ ਹੈ ਵੀ ਸਾਰੀ, ਤੇ ਅਹ, ਉਹਨਾਂ ਨੇ ਪਹਿਲਾਂ ਅਹ, ਸਾਨੂੰ ਕਹਿਣਾ ਵੀ ਆਹ ਟੌਪਿਕ ਹੈ ਤੇ ਤੁਸੀਂ ਲਿਖੋ ਪਹਿਲਾਂ, ਜਿੰਨਾ ਕੁ ਲਿਖ ਸਕਦੇ ਹੋ ਲਿਖੋ। ਅਹ, ਦੋ ਚਾਰ ਨੂੰ ਪੁਸਤਕਾਂ ਵੀ ਦੇ ਦੇਣੀ ਉਹਨਾਂ ਨੇ, ਲੈ ਵੀ ਇਹਦੇ ਵਿੱਚ ਆਹ ਰਿਲੇਟਡ ਦੇ ਨਾਲ ਸਮੱਗਰੀ ਹੈਗੀ, ਉਹ ਪੜ੍ਹੋ ਤੁਸੀਂ। ਤੇ ਫਿਰ ਜਦੋਂ ਅਹ, ਅਸੀਂ ਲਿਖ ਕੇ ਲਿਆਉਣਾ, ਕਿਉਂਕਿ ਉਸ ਸਮੇਂ ਇੰਨਾ ਹੈ ਨਹੀਂ ਸੀਗਾ, ਤੇ ਫਿਰ ਉਹਨਾਂ ਨੇ ਜੀ ਉਹਨਾਂ ਦੇ ਵਿੱਚ ਸੋਧਾਂ ਕਰਨੀ, ਲਓ ਇੱਥੇ ਆਹ ਚੀਜ਼ ਐਡ ਕਰੋ, ਇੱਥੇ ਆਹ ਚੀਜ਼ ਐਡ ਕਰੋ। ਤੇ ਤੁਹਾਨੂੰ ਪਤਾ ਸਾਡੇ ਕਾਲਜ ਦੇ ਵਿੱਚੋਂ ਜਿਹੜੀਆਂ ਟੀਮਾਂ ਜਾਂਦੀਆਂ ਬਾਹਰਲੇ ਕਾਲਜਾਂ ਦੇ ਮੁਕਾਬਲਿਆਂ ਦੇ ਵਿੱਚ, ਤਾਂ ਐਨ ਇਨਾਮ ਜਿੱਤ ਕੇ ਲਿਆਉਂਦੀਆਂ, ਕਦੇ ਫਸਟ, ਕਦੇ ਸੈਕੰਡ, ਥਰਡ, ਤਾਂ ਕਦੇ ਆਏ ਨਹੀਂ ਸੀ। ਤੇ ਫਿਰ ਇੱਕ ਇੱਕ ਤਾਂ ਹੁੰਦਾ ਸੀਗਾ ਕਾਵਿ ਉਚਾਰਨ ਮੁਕਾਬਲਾ, ਅਹ ਇੱਕ ਹੁੰਦਾ ਸੀਗਾ ਅਹ, ਬਈ ਪੋਇਟੀਕਲ ਸਿੰਪੋਜ਼ੀਅਮ, ਉਹਦੇ ਵਿੱਚ ਵੀ ਕਵਿਤਾ ਵੀ ਉਸ ਬੰ- ਵਿਦਿਆਰਥੀ ਨੇ ਆਪ ਲਿਖੀ ਹੋ। ਜਦੋਂ ਉਹ ਚੀਜ਼ ਆਈ, ਉਹਦੇ ਵਿੱਚ ਸਾਡੇ ਬੰਦੇ ਫੇਰ ਪ੍ਰੋਫੈਸਰ ਪਿੱਛੇ ਹਟ ਗਏ ਵੀ ਇਹ ਤਾਂ ਪੰਨੂ ਸਾਹਿਬ ਹੀ ਕਰਾਉਣਗੇ। ਤੇ ਉਹ ਫਿਰ ਉਹਨਾਂ ਨੇ ਟੌਪਿਕ ਦੇਣੇ ਤੇ ਵੀ ਤੂੰ ਇਹਦੇ ਉੱਤੇ ਲਿਖ, ਤੂੰ ਇਹਦੇ ਉੱਤੇ ਲਿਖ। ਉਹ ਲਿਖਣੀ ਅਗਲੇ ਨੇ ਜਿਹੋ ਜਿਹੀ ਟੁੱਟੀ ਫੁੱਟੀ ਹੋਣੀ, ਤੇ ਫਿਰ ਉਹਨੂੰ ਹਰ ਪੱਖ ਤੋਂ ਅਹ, ਐਨ ਭਰਪੂਰ ਕਰਕੇ ਸਮੱਗਰੀ ਨੂੰ ਤੇ ਜਿੱਧਰ ਫਿਰ ਭੇਜਣਾ, ਬਸ ਠੀਕ ਹੈ। ਤੇ ਟੀਮਾਂ ਹੁੰਜਾ ਫੇਰ ਲਿਆਉਂਦੀਆਂ ਸੀਗੀਆਂ।
ਤਾਂ ਇਸ ਕਰਕੇ ਕਾਲਜ ਦੇ ਵਿੱਚ ਨਾਟਕ ਮੁਕਾਬਲੇ ਹੋਣੇ, ਕਈ ਕਈ ਦਿਨ ਦਾ ਸਾਹਿਤਕ ਮੇਲਾ ਲੱਗਣਾ ਤੇ ਹੋਰ ਸ਼ਹਿਰਾਂ ਦੇ ਲੇਖਕਾਂ ਦੇ ਜਨਮ ਦਿਨ, ਤਾਂ ਉਹ ਸਭ ਦੇ ਕਰਤਾ ਧਰਤਾ ਪ੍ਰੋਫੈਸਰ ਹਮਦਰਦਵੀਰ ਨੌਸ਼ਹਿਰਵੀ। ਅਸੀਂ ਇੱਕ ਵਾਰੀ ਯੂਨੀਅਨ ਦੇ ਮੋਗੇ ਗਏ ਸਾਰੇ ਇਕੱਠੇ ਹੋ ਕੇ, ਤਾਂ ਉੱਥੇ ਮੈਨੂੰ ਪੁੱਛਣ ਵੀ ਯਾਰ ਤੁਹਾਡੇ ਪੋਲੀਟੀਕਲ ਸਾਇੰਸ ਦਾ ਪ੍ਰੋਫੈਸਰ ਕੌਣ ਹੈ? ਅਸੀਂ ਕਿਹਾ ਵੀ ਪ੍ਰੋਫੈਸਰ ਬੀ ਐਸ ਪੰਨੂ। ਯਾਰ ਕਹਿੰਦੇ ਉਹ ਤਾਂ ਪੰਜਾਬੀ ਦੇ ਨੇ, ਕਿਉਂਕਿ ਇੰਨਾ ਸਾਹਿਤਕ ਸਰਗਰਮੀਆਂ ਸਾਰੀਆਂ ਪ੍ਰੋਫੈਸਰ ਬੀ ਐਸ ਪੰਨੂ ਦੇ। ਤੇ ਇਹਨਾਂ ਦੇ ਇਸ ਤਰ੍ਹਾਂ ਮੂਹਰੇ ਡੈਸਕਾਂ ਤੇ ਬੈਠ ਕੇ ਪੜ੍ਹੇ ਆ, ਮਜਾਲ ਨਹੀਂ ਹੈ ਬਈ ਜੇ ਅੰਦਰੋਂ ਟੀਚਰ ਛੱਡ ਪੀਰੀਅਡ ਛੱਡੋ ਲੇਟ ਹੋ ਗਿਆ ਨਾ, ਜਿਹੜੀ ਦਰਵਾਜ਼ਾ ਖੜਕਾ ਦੇਣਾ ਮੁੰਡੇ ਨੇ ਬਈ ਮੇਰਾ ਪੀਰੀਅਡ ਹੋ ਗਿਆ। ਹਾਂ, ਤੇ ਉਹ ਵੀ ਗੱਲ ਹੈ ਵੀ ਜਦੋਂ ਦੂਜੇ ਦਾ ਪੀਰੀਅਡ ਵੱਜ ਗਿਆ ਫਿਰ ਇਹ ਨਹੀਂ ਹੈ ਫਿਰ ਉਹਨਾਂ ਨੇ ਛੱਡ ਦੇਣਾ। ਤੁਸੀਂ ਐ ਨਹੀਂ ਫਿਰ ਬਈ ਹੁਣ ਹਾਜ਼ਰੀ ਬੋਲਣ ਲੱਗਿਆ ਬਈ ਇੱਕ ਦੋ ਤਿੰਨ, ਨਾ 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 ਤੇਈ, ਚੌਂਤੀ, ਐ ਨਹੀਂ ਵੀ ਤੁਸੀਂ ਵੀ ਕਿਤੇ ਮਾੜਾ ਮੋਟਾ ਐ ਵੀ ਬੈਠੇ ਰਹੋਗੇ, ਹੈ ਜੀ, ਵੀ ਪਤਾ ਨਹੀਂ ਕਿਹਦਾ ਨਾਂ ਕਦ ਬੋਲ ਜਾਣਾ। ਜੇ ਹੁਣ ਪੜ੍ਹਾ ਰਹੇ ਨੇ, ਦੇਖ ਲਿਆ ਵੀ ਕਿਸੇ ਮੁੰਡੇ ਦਾ ਧਿਆਨ ਨਹੀਂ ਹੈ ਪੜ੍ਹਾਈ ਵੱਲ। ਹਾਂ, ਆ ਉੱਠੋ ਜੀ, ਆ ਦੱਸਿਓ ਤਾਂ ਮੈਂ ਕੀ ਕੁਝ ਬੋਲਿਆ ਹੁਣ ਤੱਕ, ਹੈ ਜੀ। ਤੇ ਬਸ ਸਾਡੇ ਸਾਡੇ ਬਸ ਜਿਹੜੇ ਅੱਖਾਂ ਤੇ ਕੰਨ ਤੇ ਬਸ ਐ ਜੋੜੀ ਰੱਖਣੇ। ਤੇ ਉਹਨਾਂ ਸਮੇਂ 'ਚ ਤਾਂ ਨੋਟਸ ਬਣਾਉਣ ਦਾ ਬੜਾ ਸ਼ੌਕ ਹੁੰਦਾ ਸੀ, ਅਸੀਂ ਨਾਲ ਦੀ ਨਾਲ ਪੁਆਇੰਟ ਨੋਟ ਕਰਨੇ। ਹੁਣ ਤਾਂ ਕੋਈ ਪੁੱਛਦੇ ਨਹੀਂ ਹੈ, ਹਾਂਜੀ। ਇੱਥੇ ਅਸੀਂ ਮਾਲਵੇ 'ਚ ਇੱਕ ਵਾਰੀ ਕਹਿਣਾ ਵੀ ਭਾਈ ਤੁਸੀਂ ਇੱਕ ਕਿਤਾਬਾਂ ਨਹੀਂ ਲਿਆਉਂਦੇ, ਕਾਪੀ ਨਹੀਂ ਲਿਆਉਂਦੇ, ਕਹਿੰਦੇ ਜੀ ਤੁਸੀਂ ਤਾਂ ਸਕੂਲ 'ਚ ਜਾਈਦੇ ਸੀ, ਕਾਹਨੂੰ ਕਾਲਜ 'ਚ ਆ ਗਏ। ਆਹ ਆਹ ਫਿਰ ਹਾਲ ਹੋਵੇ, ਆਹ ਹਾਲ ਹੋਵੇ ਬਈ, ਹਾਂਜੀ।
ਵਾਹ ਜੀ ਵਾਹ।
ਹਾਂ, ਤੇ ਪ੍ਰੋਫੈਸਰ ਵੀ ਉਹੀ ਪਸੰਦ ਹੈ ਜਿਹੜਾ ਭਜਾ ਦੇਵੇ, ਹਾਂਜੀ। ਪਹਿਲਾਂ ਉਹਨੇ ਦਸ ਮਿੰਟ ਉੱਥੇ ਸਟਾਫ ਰੂਮ 'ਚ ਪੈਰ ਮਲੀ ਜਾਣੇ ਨੇ, ਜਦ ਦੇਖਿਆ ਵੀ ਹੁਣ ਵੀ ਮੁੰਡੇ ਬਾਹਰ ਨਿਕਲੇ ਆਏ, ਫਿਰ ਕਲਾਸ ਰੂਮ ਮੂਹਰੇ ਜਾ ਖੜਨ, ਹੈ ਜੀ। ਇਹੋ ਜਿਹਾ ਵੀ ਕੰਮ ਚੱਲੀ ਜਾਂਦਾ। ਪਰ ਪ੍ਰੋਫੈਸਰ ਬੀ ਐਸ ਪੰਨੂ ਸੱਚੀ ਇੰਨੇ ਆਪਣੇ ਕਿੱਤੇ ਦੇ ਪ੍ਰਤੀ, ਫਿਰ ਐ ਨਹੀਂ ਬਈ ਜੇ ਹੁਣ ਪੋਲੀਟੀਕਲ ਸਾਇੰਸ ਪੜ੍ਹਾਉਂਦੇ ਨੇ, ਭਾਰਤ ਦਾ ਸੰਵਿਧਾਨ ਤੋੜ ਲਿਆ ਤਾਂ ਉਹ ਨਾ ਨਾ ਨਾ, ਤੁਹਾਨੂੰ ਅਮਰੀਕਾ, ਰੂਸ, ਇੰਗਲੈਂਡ ਸਭ ਪਾਸੇ, ਜਾਣੀ ਕੰਪੈਰੀਟਿਵ ਸਟੱਡੀ। ਇਹ ਨਹੀਂ ਵੀ ਤੁਸੀਂ ਐਵੇਂ ਉਹਨੂੰ ਰੱਟੇ ਲਾ ਲਏ ਜੀ, ਨਾ, ਤੁਹਾਨੂੰ ਨਾਲ ਪਤਾ ਹੋਊਗਾ ਵੀ ਫਲਾਣੇ ਪਾਸੇ ਵੀ ਕੀ ਵਾਪਰ ਰਿਹਾ, ਉੱਥੇ ਕੀ ਹਾਲਾਤ ਨੇ। ਬਹੁਤ, ਕਿਉਂਕਿ ਇਹਨਾਂ ਦਾ ਜਿਹੜਾ ਨੋਟਸ ਵਾਲਾ ਰਜਿਸਟਰ ਹੁੰਦਾ ਸੀ, ਉਹ ਕਈ ਵਾਰ ਮੈਨੂੰ ਕਹਿ ਦਿੰਦੇ ਜਾਂ ਮੈਨੂੰ ਲੈ ਕੇ ਆਵੇ ਅਲਮਾਰੀ ਚੋਂ ਕੱਢ ਕੇ, ਉਹ ਲੈ ਲੈ ਕੇ ਜਾਣਾ, ਉਹਦਾ ਅਸੀਂ ਆਟ ਖੋਲ ਲੈਂਦੇ ਸੀਗੇ ਮਾੜਾ ਜਿਹਾ ਦੇਖ ਲਈਏ, ਹੈਨਾ। ਅੱਛਾ, ਉਹ ਦੇਖਣਾ, ਬੱਲੇ ਬੱਲੇ, ਉਹਦੇ ਤੇ ਚੇਪੀਆਂ ਤੇ ਚੇਪੀਆਂ, ਚੇਪੀਆਂ ਤੇ ਚੇਪੀਆਂ। ਕਿਉਂ? ਸੰਵਿਧਾਨ ਸੀਗਾ, ਕਿੰਨੀਆਂ ਚੇਂਜਸ ਹੁੰਦੀਆਂ, ਹੁਣ ਇੱਕ ਸੌ ਕਿੰਨੇ ਤੇ ਜਾ ਪਹੁੰਚੀਆਂ ਨੇ ਸੋਧਾਂ, ਹੈ ਜੀ। ਕਿੰਨੇ ਕੁਛ ਚੇਂਜਸ ਹੋ ਗਿਆ ਸਾਰਾ, ਉਹ ਜਿਹੜੀ ਜਿਹੜੀ ਵੀ ਤਬਦੀਲੀ ਹੋਣੀ ਉਹਨੂੰ ਆਪਣੇ ਉਸ ਦੇ ਉੱਤੇ ਕੱਟ ਕੇ ਉੱਥੇ ਲਾ ਲੈਣਾ ਵੀ ਇਹ ਆਹ ਸੋਧ ਹੋਈ ਹੈ, ਇਸ ਸੈਸ਼ਨ ਦੇ ਵਿੱਚ ਹੋਈ ਹੈ ਤੇ ਉਹ ਨਵਾਂ ਇਹਦਾ ਆ ਰੂਪ ਹੈ। ਇਸ ਤਰ੍ਹਾਂ ਐਨ ਬਿਲਕੁਲ ਅਪਡੇਟ ਰੱਖਣਾ ਹੈ ਆਪਣਾ ਜਿਹੜਾ ਉਹ ਲਿਸਨਰ ਹੈਗਾ ਜਿੱਥੋਂ ਪੜ੍ਹਾਉਣਾ ਤੇ ਬਸ ਇਸ ਤਰ੍ਹਾਂ। ਬਾਕੀ ਬੱਚਿਆਂ ਨੂੰ ਮੈਂ ਸਮਝਦਾ ਵੀ ਅੱਜ ਉਹਨਾਂ ਦੇ ਜਿਹੜੇ ਸਟੂਡੈਂਟ ਨੇ ਸੱਚੀ ਮੁੱਚੀ ਉਹ ਜਾਣੀ ਕਿਸੇ ਥਾਂ ਤੇ ਵੀ ਖੜ ਕੇ ਗੱਲ ਕਰਨ ਦੇ ਸਮਰੱਥ ਨੇ।
ਵਾਹ ਜੀ ਵਾਹ।
ਆਹ ਆਹ ਜਿਹੜੀ ਵੱਡੀ ਉਹਨਾਂ ਨੇ ਜਾਗ ਲਈ ਹੈ ਜੀ, ਤੇ ਉਹਨਾਂ ਨੇ ਉਤਸ਼ਾਹਤ ਕਰਨਾ ਹੈ। ਇਹ ਨਹੀਂ ਜੇ ਕਿਸੇ ਸਾਡੇ ਨੇ ਕਹਿਣਾ ਜੀ ਮੈਂ ਤਾਂ ਜੀ ਕਦੇ ਸਟੇਜ ਤੇ ਚੜ੍ਹਿਆ ਨੀ, ਉਦੋਂ ਨਹੀਂ ਚੜ੍ਹਿਆ ਨਾ, ਹੁਣ ਮੈਂ ਤੈਨੂੰ ਚਾੜਨਾ ਹੈ। ਹੈ ਜੀ, ਤੂੰ ਦੱਸ ਤੈਨੂੰ ਕਿ ਆਪਣੇ ਕੋਲੋਂ ਵੀ ਕੋਈ ਚੀਜ਼ ਤਿਆਰ ਕਰਕੇ ਦੇ ਦੇਣੀ ਆ, ਲੈ ਉਹ ਦੋ ਹਜ਼ਾਰ ਬੁਲਾ ਦੇਣੀ ਉਹਨੂੰ ਦੋ ਵਾਰੀ, ਲੈ ਉਹ ਜਦ ਉਹਨੇ ਬੰਦੇ ਨੇ ਪੇਸ਼ ਕਰਨੀ ਉਦੋਂ ਹੌਸਲਾ ਚੌਗੁਣਾ ਹੋ ਜਾਣਾ, ਲੈ ਜੀ ਫਿਰ ਚੱਲ ਸੋ ਚੱਲ। ਤੇ ਇਸ ਤਰ੍ਹਾਂ ਪੋਲੀਟੀਕਲੀ ਤੁਹਾਨੂੰ ਪੂਰਾ ਤੁਹਾਡੇ ਅੰਦਰ ਚੇਤਨਤਾ ਪੈਦਾ ਕਰਦੇ ਸੀਗੇ ਵੀ ਮੁਲਕ ਵਿੱਚ ਕੀ ਹੋ ਰਿਹਾ, ਕਿਹੜੀਆਂ ਤਾਕਤਾਂ ਉਹ ਕਿਸ ਵਰਗ ਨਾਲ ਸੰਬੰਧਿਤ ਨੇ, ਸਰਮਾਏਦਾਰੀ ਤਾਂ ਸਾਰੇ ਸਾਡੇ ਲੈਨਨ, ਮਾਰਕਸ, ਕੰਪੈਰੇਟਿਵ ਸਟੱਡੀ ਸੱਚੀ। ਤੇ ਜਿਹੜੇ ਵੀ ਵਰਤਮਾਨ ਸਮੇਂ ਦੇ ਵਿੱਚ ਘੋਲ ਚੱਲਣੇ ਉਹਨਾਂ ਦਾ ਪਿਛੋਕੜ ਕੀ ਹੈ, ਜਿਹੜੇ ਸਰਕਾਰਾਂ ਨੇ ਉਹ ਕਿਸ ਤਰ੍ਹਾਂ ਉਹਨਾਂ ਨੂੰ ਦਬਾ ਰਹੀਆਂ ਨੇ, ਕੁਚਲ ਰਹੀਆਂ ਨੇ। ਅਸੀਂ ਤਾਂ ਉਹਨਾਂ ਦਾ ਨਕਸਲਾਈਟ ਮੂਵਮੈਂਟ ਵੇਲੇ ਉਹ ਸਾਰਾ ਦੇਖਿਆ ਹੈਗਾ। ਬੜਾ ਆਖਰੀ ਸਾਲ ਆਹ ਉਹਨਾਂ ਦੇ ਜਾਣ ਤੋਂ ਦਸ ਪੰਦਰਾਂ ਸਾਲ ਪਹਿਲਾਂ ਉਹਨਾਂ ਦੀ ਉਹ ਆਪਣਾ ਇਨਕੁਆਇਰੀ ਬੰਦ ਹੋਈ ਹੈ, ਦਸ ਪੰਦਰਾਂ ਸਾਲ ਪਹਿਲਾਂ। ਨਹੀਂ, ਸਾਲ 'ਚ ਇੱਕ ਵਾਰੀ ਜਾਣਾ ਪੁਲਿਸ ਵਾਲੇ ਨੇ, ਲਿਆਓ ਜੀ ਐਮਸੀ ਲਿਆਓ, ਫਲਾਨਾ ਲਿਆਓ, ਉਹਨਾਂ ਨੇ ਕਹਿਣਾ ਯਾਰ ਕਮਾਲ ਦੀ ਗੱਲ ਹੈ, ਆ ਬੈਠੇ ਨੇ ਕਮਲਜੀਤ ਦੀ ਲੋੜ ਹੈ ਨੀ ਬਈ ਵੀ ਹੁਣ ਸਾਡੇ ਵੀ ਸਾਡੇ ਤੋਂ ਕਿਹਨੂੰ ਭਾਈ ਸਰਕਾਰ ਨੂੰ ਕਿਹੜਾ ਡਰ ਹੈ। ਪਰ ਨਾ ਬਹੁਤ ਬਹੁਤ ਔਖੀ ਇਨਕੁਆਇਰੀ ਖਤਮ ਹੋਈ ਉਹਨਾਂ ਦੀ ਉਹ ਹੈ। ਤੇ ਬਾ ਫਿਰ ਮੈਂ ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਦੇ ਕੋਲ ਕਾਲਜ ਵਿੱਚ ਚਲੇ ਗਿਆ। ਤਾਂ ਬਸ ਮੈਨੂੰ ਤਾਂ ਇੰਨਾ ਹੀ ਹੈ ਬਸ ਵੀ ਮੈਂ ਬਈ ਬਸ ਜਿਵੇਂ ਮੈਨੂੰ ਮੇਰਾ ਬਾਪ ਹੀ ਮੇਰੇ ਨਾਲ ਨਾਲ ਤੁਰਿਆ ਹੈ
ਵਾਹ ਜੀ ਵਾਹ, ਵਾਹ ਵਾਹ, ਕਮਾਲ ਕਮਾਲ ਹੈ ਜੀ।
ਹਰ ਹਰ ਗੱਲ ਤੇ ਇੱਕ ਹਰ ਕੋਈ ਕੋਈ ਇਹੋ ਜਿਹੀ ਹਰ ਚੀਜ਼ ਦੱਸਣੀ ਹੈ ਉਹਨਾਂ ਨੇ। ਹਾਂ, ਚਾਹੇ ਕੋਈ ਕਵਿਤਾ ਮੈਂ ਦਸ ਵਾਰ ਪੜ੍ਹਾਤੀ ਹੈ ਕਲਾਸ, ਪਰਮਿੰਦਰ ਜਦ ਵੀ ਇਹ ਪੜ੍ਹਾਉਣ ਆਉਣਾ ਨਾ ਪੀੜ 'ਚ, ਪਹਿਲਾਂ ਘਰ ਪੜ੍ਹ ਕੇ ਆ, ਕਦੇ ਵੀ ਨਹੀਂ ਵਿਆਹ ਮੈਨੂੰ ਆਉਂਦੀ ਹੈ ਨਾ। ਜਦੋਂ ਤੁਸੀਂ ਕਿਸੇ ਰਚਨਾ ਨੂੰ ਵਾਰ-ਵਾਰ ਪੜ੍ਹੋਗੇ ਉਹ ਤੁਹਾਨੂੰ ਨਵੇਂ-ਨਵੇਂ ਅਰਥਾਂ ਦਾ ਸੰਚਾਰ ਕਰੂਗਾ।
ਬਿਲਕੁਲ ਜੀ, ਬਹੁਤ ਅੱਛੇ,
ਇਹ ਇਹ ਗੱਲ ਬਿਲਕੁਲ ਸੱਚੀ।
ਬਹੁਤ ਬਹੁਤ ਵਧੀਆ।
ਤੇ ਇਹੋ ਜਿਹਾ ਉਹਨਾਂ ਦਾ ਸੁਭਾਅ ਸੀਗਾ। ਅੱਛਾ, ਫਿਰ ਹੁਣ ਦੇਖੋ ਕਾਲਜਾਂ ਦੇ ਵਿੱਚ ਯੂਨੀਅਨਾਂ ਬਣੀਆਂ ਹੋਈਆਂ ਸੀਗੀਆਂ। ਅੱਛਾ, ਉਹ ਨਾ ਸਾਡੇ ਜਿਹੜੇ ਯੂਨੀਅਨ ਵਾਲੇ ਹੁੰਦੇ ਬੰਦੇ ਇਹ ਬਹੁਤ ਚੁਸਤ ਚਲਾਕ ਹੁੰਦੇ ਨੇ।
ਤੇ ਉਹ ਜਦੋਂ ਕਦੇ ਵਾਰੀ ਆਉਣੀ ਵੀ ਅਸੀਂ ਕਹਿਣਾ ਵੀ ਐਂ ਕਰੋ ਬਈ ਪ੍ਰਧਾਨਗੀ ਲਈ ਤਾਂ ਵੀ ਪ੍ਰੋਫੈਸਰ ਪੰਨੂ ਚਾਹੀਦੇ ਨੇ, ਜੇ ਤੁਸੀਂ ਦੇਖੋ ਕੁਝ ਲੈਣਾ ਮੈਨੇਜਮੈਂਟ ਦੇ ਕੋਲੋਂ। ਉਹ ਬਾਹਰ ਨਿਕਲ ਕੇ ਕਹਿੰਦਾ, ਯਾਰ ਤੂੰ ਕਾਹਨੂੰ ਪੰਗਾ ਪਾਉਣਾ, ਇੱਥੇ ਤਾਂ ਸੌ ਸੌਦੇਬਾਜ਼ੀਆਂ ਕਰਨੀਆਂ ਪੈਂਦੀਆਂ ਨੇ। ਤੇ ਪੰਨੂ ਸਾਹਿਬ ਦਾ ਇਹ ਸੀ ਵੀ ਜਿਹੜਾ ਪਾਸ ਕਰ ਲਿਆ ਯੂਨੀਅਨ ਦੇ ਵਿੱਚ, ਬਈ ਮੈਂ ਉੱਥੋਂ ਪਿੱਛੇ ਨਹੀਂ ਮੁੜਨ ਦੇਣਾ ਹੈ, ਵੀ ਜਾਂ ਫਿਰ ਐਜੀਟੇਸ਼ਨ ਹੋਊਗੀ ਹੈ ਜੀ, ਜਾਂ ਫਿਰ ਉਹਨਾਂ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਨਹੀਂ।
ਉਹ ਬਸ ਸਾਰੇ ਪਹਿਲੇ ਹੀ ਮੱਥਾ ਟੇਕ ਦਿੰਦੇ ਸੀਗੇ ਵੀ ਬਾਬਾ ਜੀ ਭਾਈ ਆਪਾਂ ਫਸ ਜਾਵਾਂਗੇ, ਵੀ ਤੁਸੀਂ ਨਾ ਇਹ ਇਹਨਾਂ ਨੂੰ ਨਾ ਅੱਗੇ ਲਿਆਓ, ਹਾਂਜੀ। ਤੇ ਬਸ ਉਹ ਕੋਈ ਡੈਲੀਗੇਟ ਕਿਤੇ ਬਣਾਤੇ, ਹਾਂਜੀ, ਕਿਤੇ ਕੋਈ ਇਹੋ ਜਿਹੀ ਪੋਸਟ ਦੇਤੀ ਵੀ ਜਿਹਦੇ ਉੱਤੇ ਬਹੁਤਾ ਕੋਈ ਖਤਰਾ ਨਹੀਂ ਸੀ ਹੁੰਦਾ। ਤੇ ਕਈ ਵਾਰੀ ਇਹਨਾਂ ਦੇ ਆਪਣੇ ਅਖਬਾਰਾਂ ਮੈਗਜ਼ੀਨਾਂ ਦੇ ਵਿੱਚ ਕੋਈ ਆਰਟੀਕਲ ਆ ਜਾਣੇ, ਉਹਦੇ ਵਿੱਚ ਇੱਕ ਵਾਰੀ ਇਹਨਾਂ ਨੇ ਸਾਡੇ ਪ੍ਰਿੰਸੀਪਲ ਸਾਹਿਬ ਦੇ ਡਾਕਟਰ ਨਿਰਮਲ ਸਿੰਘ ਗਿੱਲ ਹੁੰਦੇ ਸੀਗੇ, ਉਹਨਾਂ ਦੇ ਉੱਤੇ ਕਹਾਣੀ ਉਹ ਲਿਖਤੀ ਕੀ ਦੀ ਚੂਹੇ ਦੀ, ਕੁਛ ਇਸ ਤਰ੍ਹਾਂ ਦੀ ਉਹਦਾ ਹੈਡਿੰਗ ਜਿਹਾ, ਹਾਂਜੀ। ਉਹਦੇ ਵਿੱਚ ਜਾਣੀ ਜਿੰਨੀਆਂ ਉਹਦੀਆਂ ਚੁਸਤੀਆਂ ਚਲਾਕੀਆਂ ਪ੍ਰੋਫੈਸਰਾਂ ਨਾਲ, ਗਰੁੱਪਿਜ਼ਮ, ਅਲਮ ਗਲਮ, ਭਾਈ ਉਹ ਸਾਰਾ ਕੁਝ ਉਹ ਸਾਡਾ ਐਂਟੀ ਗਰੁੱਪ ਵੀ ਬਹੁਤ ਕਾਇਮ ਸੀਗਾ, ਪ੍ਰੋਫੈਸਰ ਪ੍ਰਿਤਪਾਲ ਸਿੰਘ ਹੋਣੀ ਹੈ ਜੀ, ਇਹ ਹਰਮਿੰਦਰ ਹੈੱਡ ਕਲਰਕ ਹੁੰਦਾ ਸੀ ਮਾਛੀਵਾੜੇ ਦਾ।
ਮੈਂ
ਤੇ ਬਸ ਇਹਨਾਂ ਨੂੰ ਤਾਂ ਮੌਕਾ ਮਿਲਣਾ ਚਾਹੀਦਾ ਸੀ। ਇੱਕ ਵਾਰੀ ਉਹਨਾਂ ਨੇ ਮੈਨੇਜਮੈਂਟ ਦੇ ਖਿਲਾਫ ਆਰਟੀਕਲ ਲਿਖਤਾ, ਬੜਾ ਰੌਲਾ ਪਿਆ ਜੀ। ਇਹਨਾਂ ਦੀ ਇੰਕਰੀਮੈਂਟ ਕਹਿੰਦੇ ਸੀ ਬੰਦ ਕਰਨੀ ਹੈ, ਇਹਨੂੰ ਐ ਕਰਨਾ ਉਹ ਕਰਨਾ, ਬਸ। ਪਰ ਬਈ ਮੈਂ ਕਮਾਲ ਹੈ, ਕਦੇ ਮੈਂ ਇਹ ਸ਼ਖਸ ਡੋਲਦਾ ਨਹੀਂ ਦੇਖਿਆ ਸੀ।
ਵਾਹ।
ਇਹਨਾਂ ਸਮੇਂ ਦੇ ਦਰਮਿਆਨ ਬੜੀਆਂ ਉਹਨਾਂ ਦੇ ਉੱਤੇ ਕਠਿਨਾਈਆਂ ਆਈਆਂ, ਪੁਲਿਸ ਵਾਲੀਆਂ ਤਾਂ ਖਾਸ ਤੌਰ ਦੇ ਉੱਤੇ, ਕਿਉਂਕਿ ਜਦੋਂ ਗੁਰਸ਼ਰਨ ਭਾਜੀ ਦੇ ਨਾਲ ਵੀ ਕਿਉਂਕਿ ਬਹੁਤ ਜੁੜੇ ਹੋਏ ਸੀਗੇ, ਤਾਂ ਉਸ ਸਮੇਂ ਵੀ ਪੁਲਿਸ ਨੇ ਬੜੀਆਂ ਜ਼ਿਆਦਤੀਆਂ ਕੀਤੀਆਂ। ਤਾਂ ਬਸ ਕੋਈ ਵੀ ਹੋਵੇ, ਸੱਚੀ ਮੈਂ ਕਹਿੰਦਾ ਸੀਗਾ ਵੀ ਉਹ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਹੈ ਨਾ, ਧਰਤੀ ਹੇਠਲਾ ਬੌਲਦ, ਵਿਰਕ ਦੀ ਹੋ ਨਾ, ਹਾਂ, ਉਹ ਮਾਝੇ ਦੇ ਲੋਕਾਂ ਦੀ ਕਹਾਣੀ ਹੈ।
ਹਾਂਜੀ ਹਾਂਜੀ।
ਬਈ ਮੈਂ ਕਹਿਣਾ ਵੀ ਸੱਚੀ ਹੋ ਆ ਸਾਡਾ ਪੰਨੂ ਸਾਹਿਬ ਵੀ ਇਹ ਧਰਤੀ।
ਉੱਥੇ ਮੈਰਿਜ ਪਲੇਸ ਕੂਲ ਪੈਲੇਸ, ਉੱਥੇ ਫਿਰ ਇਹਨਾਂ ਨੇ ਵੱਡਾ ਫੰਕਸ਼ਨ ਕੀਤਾ, ਬਹੁਤ ਵੱਡਾ।
ਹਾਂਜੀ।
ਉੱਥੇ ਖੁੱਲਾ ਡੁੱਲਾ ਰੱਖਿਆ ਤੇ ਅਸੀਂ ਗਏ। ਫਿਰ ਮੈਂ ਆਪਣੀ ਗੱਡੀ ਲੈ ਕੇ ਗਿਆ, ਮੈਨੂੰ ਕਹਿੰਦਾ ਵੀ ਤੂੰ ਆਉਣਾ ਜ਼ਰੂਰ। ਮੈਂ ਠੀਕ ਹੈ ਜੀ। ਫਿਰ ਆਪਾਂ ਨੇ ਭੰਗੜਾ ਵੀ ਪਾਉਣਾ, ਹਾਂਜੀ, ਤੇ ਭੰਗੜਾ ਵੀ ਪਵਾਇਆ, ਹਾਂਜੀ।
ਉੱਥੇ ਬੜੇ ਉਹਨਾਂ ਨੇ ਮਾਈਕ ਨਹੀਂ ਸੀ ਫੜਾਉਂਦੇ, ਮਾਈਕ ਨਹੀਂ ਸੀ ਕਿਸੇ ਨੂੰ ਫੜਾ ਰਹੇ।
ਤੇ ਇਸ ਤਰ੍ਹਾਂ ਬਹੁਤ ਜਣੇ ਖੁਸ਼ੀਆਂ ਨਾਲ ਇਹਨਾਂ ਨੂੰ ਸੇਵਾ ਮੁਕਤ ਹੋਈ ਇਹਨਾਂ ਦੀ।
ਹਾਂਜੀ।
ਤੇ ਹੁਣ ਬੇਨਤੀ ਇਹਨਾਂ ਨੂੰ, ਆਓ ਜੀ ਅੱਗੇ।
ਪ੍ਰਧਾਨਗੀ ਮੰਡਲ ਵਿੱਚ ਬੈਠੀਆਂ ਸ਼ਖਸੀਅਤਾਂ ਅਤੇ ਸਾਹਮਣੇ ਵੀਰ ਅਤੇ ਭੈਣਾਂ ਭੈਣਾਂ ਮੇਰਾ ਬਾਪੂ ਜੀ ਦੇ ਨਾਲ ਨੱਬੇ ਇਕਾਨਵੇਂ ਬਾਨਵੇਂ ਦੇ ਵਿੱਚ ਜਦੋਂ ਇੱਧਰ ਮੈਂ ਆਪਣੇ ਟਿਊਬਵੈੱਲ ਕਾਰਕੁਨ ਦੇ ਵਿੱਚ ਲੱਗਿਆ ਸੀਗਾ, ਉਦੋਂ ਇੱਧਰ ਆਉਣ ਜਾਣਾ ਸੀਗਾ ਸਾਡਾ ਤੇ ਮਾਛੀਵਾੜੇ ਤੋਂ ਪਰਾਂ ਮਿਲਕਵਾਲ ਪਿੰਡ ਆ ਸਾਡੇ, ਉੱਥੋਂ ਖੇਤਾਂ ਵਿੱਚ ਸਾਡਾ ਘਰ ਸੀਗਾ ਤੇ ਆਉਣ ਜਾਣ ਸੀਗਾ। ਉਸ ਤੋਂ ਬਾਅਦ ਤਰਾਨਵੇਂ ਪਚਾਨਵੇਂ ਵਿੱਚ ਸ਼ਹਿਰ ਆ ਗਏ ਮਾਛੀਵਾੜੇ ਤੇ ਸਾਹਿਤ ਸਭਾ ਮਾਛੀਵਾੜਾ ਦੇ ਮੈਂ ਮੈਂਬਰ ਸੀਗਾ ਉਦੋਂ ਜੀ, ਤੇ ਇਹ ਵੀ ਆ ਜਾਂਦੇ ਸੀ ਤੇ ਅਸੀਂ ਵੀ ਇੱਧਰ ਆ ਜਾਂਦੇ ਸੀਗੇ ਜੀ, ਆਉਣ ਜਾਣ ਥੋੜ੍ਹਾ ਬਹੁਤਾ। ਇਸ ਤਰੀਕੇ ਦੇ ਨਾਲ ਹੀ ਹੋਰ ਕਾਫੀ ਸਾਹਿਤਕਾਰ ਨਾਲ ਚੱਲਦਾ ਸੀਗਾ ਤੇ ਇਹਨਾਂ ਨਾਲ ਮੇਰਾ ਕਾਫੀ ਲਗਾਅ ਹੀ ਹੋ ਗਿਆ। ਪਤਾ ਨਹੀਂ ਕਿਵੇਂ ਕੁਦਰਤੀ ਜੀ ਮੈਨੂੰ ਬਹੁਤ ਜਣੀ ਪਿਆਰ ਕਰਨ ਲੱਗ ਗਏ ਸੀਗੇ ਵੈਸੇ। ਹਾਂ ਵੀ ਆ, ਹਾਂ ਵੀ ਆ, ਕੀ ਕਰਦਾ ਅੱਜ, ਆਹ ਕਰਦਾ, ਕੀ ਕਰਦਾ, ਤੇਰਾ ਮਹਿਕਮਾ ਕੀ ਕਰਦਾ, ਕੀ ਲਿਖਦਾ ਹੁੰਦਾ। ਕਦੇ ਕਦੇ ਪੰਜਾਬੀ ਟ੍ਰਿਬਿਊਨ 'ਚ ਮੇਰਾ ਥੋੜ੍ਹਾ ਬਹੁਤਾ ਆ ਵੀ ਜਾਂਦਾ ਸੀਗਾ ਜੀ, ਉਹਦੇ ਬਾਰੇ ਵੀ ਗੱਲ ਚਰਚਾ ਹੁੰਦੀ। ਤੇ ਇਸ ਦਰਿਆ ਨੇ ਦੌਰਾਨ ਹੀ ਜਾਣੀ ਨਾ ਚੱਲਦੇ ਚਲਾਉਂਦੇ ਬਾਹਰ ਵੀ ਕਦੇ ਮੈਂ ਮਾੜਾ ਮੋਟਾ ਜੀ ਉਦੋਂ ਮਹਿਕਮੇ ਵਿੱਚ ਵੀ ਪਹਿਲਾਂ ਕਾਲਜ ਵੇਲੇ ਵੀ ਜਿੰਨੇ ਕਿ ਆਪਣੇ ਮਾੜੇ ਮੋਟੇ ਗੀਤ ਵਗੈਰਾ ਲਿਖਦੇ ਸੀਗੇ, ਉਹ ਗਾਉਂਦੇ ਗੁੰਦੇ ਹੁੰਦੇ ਸੀਗੇ। ਮੈਨੂੰ ਬਹੁਤ ਜਣੇ ਬੰਦਿਆਂ ਨੇ ਪੁੱਛਣਾ ਵੀ ਤੇਰਾ ਉਸਤਾਦ ਕੌਣ ਆ। ਉਸਤਾਦ ਬਾਰੇ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ, ਉਸਤਾਦਾਂ ਵਾਲਾ ਕੋਈ ਚੱਕਰ ਨਹੀਂ ਸੀਗਾ। ਤੇ ਮੈਂ ਕਦੇ ਕਹਿਣਾ ਮੇਰਾ ਬਾਬਾ ਨਾਨਕ ਉਸਤਾਦ ਆ, ਉਹ ਕਹਿੰਦੇ ਇਹ ਸਾਰਿਆਂ ਦੀ ਆ। ਕਦੇ ਮੈਂ ਗੁਰੂ ਗ੍ਰੰਥ ਸਾਹਿਬ ਕਹਿਣਾ ਮੇਰਾ ਉਸਤਾਦ ਆ। ਤੇ ਮੈਨੂੰ ਕੋਈ ਗੱਲ ਸਮਝ ਹੀ ਨਾ ਆਈ। ਆਖਰ ਦੀ ਪੰਦਰਾਂ ਸੋਲਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਆ ਕੇ ਜਾਣੀ ਮੈਨੂੰ ਕਾਫੀ ਕਈ ਬੰਦੇ ਨੇ ਪਹਿਲਾਂ ਵੀ ਰੋਕ ਲਿਆ ਕੀਤਾ, ਲਿਖਦਾ ਵਧੀਆ ਵੀ, ਪਰ ਫਿਰ ਵੀ ਉਸਤਾਦ ਧਾਰਨਾ ਚਾਹੀਦਾ। ਮੇਰੇ ਸਵੇਰੇ ਮੈਂ ਉੱਠਦਾ ਸਵੇਰੇ ਸਾਜਰੇ ਹਾਂ, ਕੋਈ ਬਹੁਤ ਮੇਰੇ ਜਿਹੜੇ ਬਹੁਤ ਨਜ਼ਦੀਕੀ ਨੇ ਉਹਨਾਂ ਨੂੰ ਮੈਂ ਸਵੇਰੇ ਸਵੇਰੇ ਸੋਣਾ ਵੀ ਮੇਰੀ ਪਾਸ ਸਾਰੀ ਪਤਾ ਸਟੇਟ ਸੋਣਾ ਮੈਂ ਸਾਢੇ ਤਿੰਨ ਚਾਰ ਵਜੇ ਦੇ ਵਿਚਾਲੇ ਵਿਚਾਲੇ ਸ਼ਾਮ ਨੂੰ ਮੈਂ ਸਵੇਰੇ ਉੱਠ ਕੇ ਉਦੋਂ ਮੈਂ ਪਾਉਣਾ ਜੀ। ਤਕਰੀਬਨ ਸਵਾ ਸੌ ਬੰਦਾ ਜਿਹੜਾ ਜਿਹੜੇ ਬਹੁਤ ਜਿਹਨੂੰ ਮੈਂ ਨੇੜੇ ਤੋਂ ਨੇੜੇ ਤਾਂ ਮਿੱਤਰ ਸਾਰੇ ਨੇ। ਤੇ ਉਦੋਂ ਉੱਠ ਕੇ ਨਹਾ ਧੋ ਕੇ ਜਦੋਂ ਆਪਦਾ ਲੱਗਿਆ ਪਾਠ ਵਗੈਰਾ ਕਰਨ ਤੇ ਅਰਦਾਸ ਕੀਤੀ ਤੇ ਮਨ 'ਚ ਇਹ ਆਇਆ ਵੀ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ ਜਾ ਕੇ ਉਸਤਾਦ ਬਾਰੇ ਪਤਾ ਕਰੀ। ਮੈਂ ਜੀ ਸਵੇਰੇ ਸਾਜਰੇ ਗਿਆ, ਗੁਰਦੁਆਰਾ ਸਾਹਮਣੇ ਦੁਕਾਨਾਂ ਹੈਗੀਆਂ ਨੇ, ਮੈਂ ਉੱਥੋਂ ਰੁਮਾਲਾ ਸਾਹਿਬ ਲਿਆ, ਗੁਰਦੁਆਰਾ ਸਾਹਿਬ ਜਾ ਕੇ ਦੇਗ ਕਰਾਈ ਤੇ ਹੱਥ ਜੋੜ ਕਰਕੇ ਅਰਦਾਸ ਕੀਤੀ ਆਪਦੀ।
ਤੇ ਅਰਦਾਸ ਮੇਰੇ ਜਿਵੇਂ ਹੁਣ ਆਪਾਂ ਕਰਦੇ ਮੇਰੇ ਯਾਦ ਹੀ ਜੀ, ਪੰਜੇ ਬਾਣੀਆਂ ਵੀ ਯਾਦ ਨੇ, ਸੁਖਮਨੀ ਸਾਹਿਬ ਵੀ ਯਾਦ ਆ, ਗੁਰੂ ਗ੍ਰੰਥ ਸਾਹਿਬ ਵੀ ਰੋਜ਼ਾਨਾ ਰੱਖੇ ਆਪਣੇ ਸੈਂਚੀਆਂ ਦੇ ਵਿੱਚ, ਰੋਜ਼ਾਨਾ ਚੱਲਦਾ ਹੀ ਹੈ। ਮੈਂ ਕਹਿੰਦਾ ਵੀ ਸਵਾ ਸੌ ਪਾਠ ਮੈਂ ਕਰ ਲਵਾਂ ਤਾਂ ਚੰਗੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਦਾ। ਚਲੋ ਮੈਂ ਉਹ ਸ਼ੁਰੂ ਮੇਰੇ ਦਾਸ ਕਰਦੇ ਕਰਦੇ ਜੀ ਇਹਨਾਂ ਦੀ ਤਸਵੀਰ ਆ ਗਈ ਹਮਦਰਦੀ ਸਾਹਿਬ ਦੀ, ਵੀ ਕੋਈ ਬੰਦਾ ਤੇਰੇ ਕੋਲ ਹੀ ਬੈਠਾ ਜੀ। ਚਲੋ ਜੀ ਮੈਂ ਮੱਥਾ ਟੇਕਿਆ ਤੇ ਘਰੇ ਆ ਕੇ ਤਿਆਰ ਹੋਇਆ, ਗੱਡੀ ਚੱਕੀ, ਇਹਨਾਂ ਕੋਲ ਆ ਗਿਆ ਜੀ। ਇਹ ਬੜੇ ਹੱਸੇ, ਕਹਿੰਦਾ ਬੜੇ ਤਿਆਰ ਤੁਰ ਹੋਏ ਫਿਰਦੇ ਹੋ, ਕਿੱਧਰ ਨੂੰ ਜਾਣਾ? ਤੇ ਮੈਂ ਕਿਹਾ ਜੀ ਗੱਲ ਮੈਂ ਤੁਹਾਡੇ ਕੋਲ ਹੀ ਆਇਆ। ਕੀ ਗੱਲ ਆ, ਕੋਈ ਕੰਮ ਹੋ ਗਿਆ? ਮੈਂ ਕਿਹਾ ਜੀ ਕੰਮ ਮੈਂ ਤੁਹਾਨੂੰ ਦਸਤਾਰ ਧਰਨ ਆਇਆ ਜੀ। ਬੜੇ ਹੱਸੇ ਜੀ, ਬਹੁਤ ਹੀ ਹੱਸੇ। ਕਹਿੰਦਾ ਤਾਂ ਪਹਿਲਾਂ ਗੱਲਾਂ ਹੁੰਦੀਆਂ ਸੀ, ਜਦ ਕੋਈ ਬੰਦਾ ਪਿੰਗਲਾ ਪੁੰਗਲਾ ਪੜ੍ਹਦੇ ਪੜ੍ਹਦੇ ਸੀਗੀਆਂ ਜੀ, ਉਹਨਾਂ ਦੇ ਉਹਨਾਂ ਟਾਈਮਾਂ ਦੀਆਂ ਗੱਲਾਂ ਹੁੰਦੀਆਂ ਸੀ। ਅੱਜ ਕੱਲ੍ਹ ਕਹਿੰਦਾ ਤੁਹਾਡੇ ਵਰਗੇ ਪੜ੍ਹੇ ਲਿਖੇ ਮੁੰਡੇ ਹੋ, ਇਹਦਾ ਕੋਈ ਚੱਕਰ ਹੀ ਨਹੀਂ ਹੈ। ਮੈਂ ਦਾਦ ਵਾਲੀ ਗੱਲ ਕਰੀਏ। ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਦੱਸੋ ਵੀ ਮੈਂ ਤੁਹਾਨੂੰ ਕੋਈ ਕੀ ਲੈਵਾਂ ਸਾਰ ਲਈ ਕੀ ਹੁੰਦਾ ਜੀ। ਤੇ ਕਾਫੀ ਚਿਰ ਬੈਠੇ ਰਹੇ, ਚਾਹ ਚੂਹ ਪੀਤੀ ਤੇ ਮੈਨੂੰ ਟਾਲ ਟੂਮਾ ਇਹ ਕਰਦੇ ਰਹੇ ਪਹਿਲਾਂ। ਮੈਂ ਕਿਹਾ ਨਹੀਂ ਜੀ ਇਹ ਗੱਲ ਨਹੀਂ ਹੋਣੀ। ਮੈਂ ਕਿਹਾ ਮੈਂ ਤੁਹਾਨੂੰ ਹੁਣ ਪੱਗ ਕਹਿੰਦੇ ਪੱਗ ਦੇਣੀ ਜਾਂ ਹੋਰ ਦੱਸ ਦਿਓ ਵੀ ਕੀ ਕੀ ਹੋਣਾ। ਤੇ ਗੱਲਾਂ ਗੱਲਾਂ ਦੇ ਵਿੱਚੋਂ ਮੈਨੂੰ ਕਹਿੰਦੇ ਫਿਰ ਜੇ ਕਰਨਾ ਹੀ ਹੈ ਨਾ, ਫਿਰ ਆਪਾਂ ਕਹਿੰਦਾ ਵਧੀਆ ਕਹਿੰਦਾ ਅਸੀਂ ਕਰਾਂਗੇ। ਮੈਂ ਕਿਹਾ ਦੱਸੋ। ਤੇ ਕਹਿੰਦਾ ਮੈਂ ਜਸਵੀਰ ਘੁਲਾਲ ਨਾਲ ਗੱਲ ਕਰਦਾ ਉਹਨਾਂ ਨੂੰ ਆਪਣੀ ਕਾਫੀ ਹੁੰਦੀ ਸੀ ਘੁਲਾਲ ਜੀ ਨਾਲ।
ਹਾਂ ਬਿਲਕੁਲ।
ਤੇ ਉਹ ਘੁਲਾਲ ਉਹ ਫਿਰ ਜੀ ਉਹਨਾਂ ਨੇ ਫੋਨ ਤੇ ਗੱਲ ਕੀਤੀ ਮੋਬਾਈਲ ਤੇ ਘੁਲਾਲ ਦੇ ਨਾਲ। ਇਹ ਕਹਿੰਦੇ ਵੀ ਯਾਰ ਕਹਿੰਦਾ ਮੈਂ ਦਸਤਾਰ ਧਾਰਨਾ। ਉਹ ਕਹਿੰਦਾ ਇਹ ਤੋਂ ਵਧੀਆ ਹੋਰ ਕੀ ਗੱਲ ਹੋ ਗਈ। ਤੇ ਵੀ ਆਪਾਂ ਕਹਿੰਦਾ ਤੇਰੇ ਪੈਰਾਂ ਉੱਤੇ ਫੰਕਸ਼ਨ ਰੱਖਣਾ। ਉਹ ਕਹਿੰਦਾ ਜੀ ਫੰਕਸ਼ਨ ਤਾਂ ਆਪਣਾ ਥੋੜੇ ਨੂੰ ਰੱਖਿਆ ਹੋਇਆ ਇੱਥੇ, ਮੈਂ ਆਪਣੀ ਕਿਤਾਬ ਰਿਲੀਜ਼ ਕਰਨੀ ਆ। ਤੇ ਇਹ ਇਹ ਕਹਿੰਦੇ ਵੀ ਕੁਛ ਗਾਉਣ ਵਜਾਉਣ ਵੀ ਲਾਣੀ। ਕਹਿੰਦਾ ਗਾਉਣ ਵਜਾਉਣ ਵਾਲੀ ਬਣਾਇਆ ਹੈ ਜੀ ਮੇਰਾ ਜਮਲੇ ਦਾ ਜਿਹੜਾ ਪੋਤਾ ਸੀ ਜਮਲਾ। ਇਹ ਕਹਿੰਦਾ ਬਣ ਗਈ ਗੱਲ ਜੀ ਬਾਪੂ ਜੀ, ਕਹਿੰਦੇ ਬਣ ਗਈ ਗੱਲ ਫਿਰ। ਤੇ ਤਿੰਨ ਚਾਰ ਤਰੀਕ ਤਿੰਨ ਦਿਨਾਂ ਦੇ ਬਾਅਦ ਸੀਗਾ ਜੀ, ਮੈਨੂੰ ਕਹਿੰਦੇ ਇਸ ਤਰੀਕ ਨੂੰ ਆ ਜਿਓ ਜੀ। ਮੈਨੂੰ ਕਹਿੰਦਾ ਤਿਆਰ ਹੋ ਕੇ ਆ ਜਿਓ ਤੇ ਕੋਈ ਕੁਛ ਚੀਜ਼ ਲਿਆਉਣ ਦੀ ਲੋੜ ਨਹੀਂ। ਮੈਂ ਕਿਹਾ ਜੇ ਮੈਂ ਲਿਆਉਣੀ ਤਾਂ ਹੈਗੀ ਹੈ ਜੀ, ਮੈਂ ਪੱਗ ਤਾਂ ਲਿਆਉਣੀ ਆ, ਕਿਹੜਾ ਰੰਗ ਲਾਉਂਗੇ? ਕਹਿੰਦੇ ਵੀ ਕਾਲਾ ਰੰਗ ਲੈ ਆਓ। ਤੇ ਮੈਂ ਕਿਹਾ ਜੀ ਕਾਲਾ ਰੰਗ ਕੋਈ ਹੋਰ ਨਹੀਂ ਵਧੀਆ? ਮੈਂ ਤਾਂ ਕਹਿੰਦੀ ਮੈਂ ਵਧੀਆ ਗੁਲਾਬੀ ਗੁਲੂਬੀ ਲੱਗੂ ਵਧੀਆ ਲੱਗੂਗਾ। ਉਹ ਕਹਿੰਦਾ ਵੀ ਕਾਲਾ ਇਹ ਕਹਿੰਦਾ ਵੀ ਇਹਦੇ ਵਿੱਚ ਨਹੀਂ ਹਰ ਇੱਕ ਰੰਗ ਨਾ ਛਿਪ ਜਾਂਦਾ ਜੀ ਵਿੱਚ। ਕਹਿੰਦਾ ਮੈਂ ਤਾਂ ਕਹਿੰਦਾ ਜੀ, ਕਹਿੰਦਾ ਬਾਕੀ ਮੈਂ ਰੱਖਣੀ ਨਹੀਂ ਕਹਿੰਦਾ ਪੱਗ, ਪਰ ਇਹ ਮੈਂ ਆਪਣੀ ਕਹਿੰਦਾ ਲੈ ਕੇ ਤੁਹਾਡੇ ਤੋਂ ਉਹਦੇ ਸਟੇਜ ਤੇ ਕੁਰਸੀ ਤੇ ਰੱਖ ਦੇਣੀ ਆ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਪੱਗ ਆ ਜੀ, ਇਹਨੂੰ ਜਿਹਨੂੰ ਲੈਣੀ ਹੋਵੇ ਦਸਤਾਰ ਆ ਜੀ, ਹਾਂ ਜਿਹੜਾ ਪਾਤਰ ਉਹ ਲੈ ਜਾਵੇ ਜੀ। ਚਲੋ ਜੀ ਮੈਂ ਉਸ ਦਿਨ ਜਿਹੜਾ ਗੁਰਦੁਆਰਾ ਸਾਹਿਬ ਦੇ ਵੱਡੀ ਦੁਕਾਨ ਆ ਜੀ, ਉੱਥੇ ਸਭ ਕੁਝ ਮਿਲ ਜਾਂਦਾ ਜੀ। ਉੱਥੋਂ ਮੈਂ ਸਰੋਪਾ ਲਿਆ ਤੇ ਇੱਕ ਦੁਕਾਨ ਤੋਂ ਲੋਈ ਲਈ ਵਧੀਆ, ਕਾਲੀ ਪੱਗ ਲਈ, ਤੇ ਇਹਨਾਂ ਵਾਸਤੇ ਉਹ ਕੁੰਡੀ ਜਿਹੜੀ ਹੁੰਦੀ ਆਪਾਂ ਚਾਰ ਪੰਜ ਵਾਲੀ ਹੁੰਦੀ ਆਉਂਦੀਆਂ ਨੇ, ਇੱਕ ਉਹ ਲਈ ਗਾਹਾਂ ਕੇ ਉਹ ਜਦੋਂ ਉਹ ਕੁੰਡੀ ਨਹੀਂ ਫੜਦੇ ਨਹੀਂ ਸੀ, ਆਮ ਅਫਸਰ ਨੇ ਚੱਲਦੀ ਸੀ ਇਹ, ਉਹ ਲਈ ਜੀ। ਉਹ ਲੈ ਕੇ ਜੀ ਗੱਡੀ ਦੇ ਵਿੱਚ ਅਸੀਂ, ਮੇਰੇ ਨਾਲ ਇੱਕ ਦੋ ਹੋਰ ਆਏ ਮੇਰੇ ਮਿੱਤਰ, ਤੇ ਸੋ ਇਹਨਾਂ ਨੂੰ ਅਸੀਂ ਗੱਡੀ 'ਚ ਬਿਠਾਇਆ ਸਮਰਾਲੇ ਤੋਂ, ਅਸੀਂ ਉੱਥੇ ਚਲੇ ਗਏ। ਉੱਥੇ ਵਧੀਆ ਇਕੱਠ ਕੀਤਾ ਜੀ ਐਨ ਸਾਰਾ, ਤੇ ਆਪਣਾ ਲਖਵੀਰ ਬਰਾਲਾ ਇਹਨੇ ਟੈਸਟ ਕੇ ਆਪਣੀ ਕੀਤੀ ਉੱਥੇ ਹੈ।
ਮੈਂ ਸੀ, ਆਪਾਂ ਵੀ ਸੀਗੇ, ਮੈਂ ਉੱਥੇ ਸੀਗਾ, ਮੈਂ ਪੇਪਰ ਪੜ੍ਹਿਆ, ਪੇਪਰ ਪੜ੍ਹਿਆ।
ਹਾਂ, ਤੁਸੀਂ ਵੀ ਸੀਗੇ ਜੀ, ਹਾਂ ਤੁਸੀਂ ਵੀ ਸੀਗੇ ਉੱਥੇ। ਹਾਂ ਜੀ, ਹਾਂ ਤੁਸੀਂ ਪੇਪਰ ਪੜ੍ਹਿਆ ਸੀਗਾ, ਠੀਕ ਹਾਂ ਜੀ।
ਹਾਂਜੀ।
ਚਲੋ ਜੀ, ਉਦੋਂ ਫਿਰ ਉੱਥੇ ਜੀ ਮੈਂ ਇਹਨਾਂ ਨੂੰ ਦਸਤਾਰ ਧਾਰਿਆ ਜੀ, ਤੇ ਇਹ ਵੀ ਬੋਲੇ, ਮੈਂ ਵੀ ਥੋੜ੍ਹਾ ਜਿਹਾ ਜਿੰਨਾ ਕੁ ਸੀਗਾ ਉਹਦਾ ਬੋਲ ਚੱਲ ਕੀਤਾ ਜੀ। ਫਿਰ ਸ੍ਰੀ ਜਮਨਾ ਲਾਇਆ ਜੀ ਉਹਨਾਂ ਨੇ ਕਰਕੇ, ਤੇ ਉਸ ਤੋਂ ਬਾਅਦ ਪੱਗ ਵਾਲੀ ਉਹਨਾਂ ਨੇ ਕਹਿੰਦੇ ਵੀ ਆਹ ਰੱਖੀ ਦੀ ਆ ਪੱਗ ਵੀ, ਬਾਕੀ ਜਦੋਂ ਮੈਂ ਚੀਜ਼ਾਂ ਜਿਹੜੀਆਂ ਮੈਂ ਹੈਗੀਆਂ ਭੇਟ ਕਰਤੀਆਂ ਵੀ ਇਹ ਦਸਤਾਰ ਵੀ ਖਾਲਸੇ ਦੀ ਆ, ਦਸਤਾਰ ਉਹਨਾਂ ਦੀ ਆ, ਵੀ ਇਹ ਜਿਹਨੇ ਲੈਣੀ ਆ ਵੀ ਦੇਖ ਲਓ ਜਿਹੜਾ ਪਾਸ। ਉਹਦੇ ਵਿੱਚ ਇੱਕ ਬੰਦਾ ਨਹੀਂ ਉੱਠਾ ਜਿਹਨੇ ਉਹਨੂੰ ਆਖਰ ਤੱਕ ਨਹੀਂ ਪਸੰਦ ਨਹੀਂ ਆਇਆ, ਉਹਨੇ ਲੈ ਤਾਂ ਲਈ ਸੀ, ਪਰ ਉਹ ਪੱਗ ਉਹ ਬਲਵੀਰ ਬੱਬੀ ਨੇ ਤੇ ਲੈ ਲਈ ਸੀ, ਪਰ ਉਹ ਜੋ ਉਹਨੂੰ ਦੇਣਾ ਨਹੀਂ ਸੀ ਚਾਹੁੰਦੇ ਬਸ। ਹਾਂ, ਜਿਹੜੀ ਆਖਰ ਤੱਕ ਮੈਨੂੰ ਕਹਿੰਦਾ ਰਿਹਾ, ਮੈਂ ਕਿਹਾ ਤੁਸੀਂ ਕਿਹਾ ਹੀ ਗਿਆ ਪੰਗਾ ਕਿਉਂ ਕੀਤਾ ਸੀ।
ਹਾਂ, ਬੰਦਾ ਵੀ ਜਾਂਦੇ।
ਹਾਂ, ਜਦ ਹੁਣ ਤੂੰ ਲੈ ਲਈ ਲੈ ਲਈ ਗੱਲ ਮੁੱਕੀ, ਕਹਿੰਦਾ ਗਲਤ ਬੰਦੇ ਨੇ ਪੱਗ ਚੱਕ ਲਈ। ਤੇ ਜਦੋਂ ਇਹ ਗੱਲ ਸੀਗੀ। ਬਾਕੀ ਜੀ ਜਦੋਂ ਰਿਟਾਇਰਮੈਂਟ ਤੋਂ ਬਾਅਦ ਫਿਰ ਮੈਂ ਫ੍ਰੀ ਹੋ ਗਿਆ ਸੀਗਾ, ਫਿਰ ਹਰ ਐਤਵਾਰ ਅਸੀਂ ਜਾਣੀ ਕਿਤੇ ਨਾ ਕਿਤੇ ਜਾਣੀ ਸਾਡਾ ਰੂਟ ਚੱਲਦਾ ਹੀ ਰਹਿੰਦਾ ਸੀਗਾ ਜੀ, ਕੋਈ ਮਿਸ ਨਹੀਂ ਜਾਂਦਾ। ਮੈਂ ਕਹਿੰਦਾ ਤਕਰੀਬਨ ਹਰੇਕ ਐਤਵਾਰ ਅਸੀਂ ਪਹਾੜ ਤੇ ਪਹਾੜਾਂ 'ਚ ਕਿਤੇ ਕਿੱਧਰ ਨੂੰ ਕਿਤੇ ਕਿੱਧਰ ਨੂੰ ਜਾਣੀ ਇਸ ਤਰੀਕੇ ਨਾਲ ਕਦੇ ਚੰਡੀਗੜ੍ਹ, ਕਿਤੇ ਅਨੰਦਪੁਰ ਸਾਹਿਬ, ਬਸ ਇਸ ਤਰੀਕੇ ਨਾਲ ਜਾਂਦੇ ਰਹੇ ਹਾਂ ਜੀ। ਜਾਣੀ ਇਸੇ ਤਰ੍ਹਾਂ ਇੱਕ ਵਾਰ ਅਸੀਂ ਘੁਨਿਆਰਾਂ ਵਾਲੇ ਕਹਿੰਦਾ ਜਾਣਾ, ਉੱਥੇ ਵੀ ਅਸੀਂ ਗਏ ਸੀਗੇ ਜੀ। ਹਾਂ, ਉਹ ਸਾਨੂੰ ਅੰਦਰ ਨਹੀਂ ਵੜਨ ਦਿੱਤੇ। ਫਿਰ ਅਸੀਂ ਤਰੀਕਾ ਬਣਾਇਆ, ਮੈਂ ਕਿਹਾ ਜੀ ਮੈਂ ਕਹੂੰ ਵੀ ਮੇਰੇ ਬਾਪੂ ਜੀ ਨੇ ਵੀ ਇਹਨਾਂ ਨੇ ਦੱਸ ਦੋ ਵਧੀਆ ਦਵਾਈ ਲੈਣ ਆਏ ਅਸੀਂ, ਤਾਂ ਉਹਨਾਂ ਸਿਕਿਉਰਿਟੀ ਨੇ ਸਾਨੂੰ ਜਾਣ ਦਿੱਤਾ ਸੀਗਾ।
ਹਾਂ।
ਤੇ ਉੱਥੇ ਅੰਦਰ ਫਿਰ ਇੱਕ ਇੱਥੇ ਰਘਵੀਰ ਸਿੰਘ ਹੁੰਦਾ ਸੀ, ਐਸ ਡੀ ਜੀ ਪਤਾ ਨਹੀਂ ਕਿਹੜਾ ਸੀਗਾ, ਉਹ ਮਿਲਿਆ ਸੀ।
ਹਾਂ ਜੀ, ਹਾਂ।
ਕਹਿੰਦਾ ਜੀ, ਕਹਿੰਦਾ ਵੀ ਮੇਰੇ ਇਹ ਰਿਸ਼ਤੇਦਾਰ ਨੇ ਉਹ ਘੁਨਿਆਰਾਂ ਵਾਲੇ, ਉਹਨਾਂ ਨੇ ਫਿਰ ਇਹਨੇ ਕਰਾਈ ਸੀ।
ਹਾਂ।
ਫਿਰ ਉਹਨਾਂ ਨੇ ਸਾਨੂੰ ਸਨਮਾਨ ਮਾਣ ਵੀ ਕੀਤਾ ਜੀ, ਉਹਨੇ ਦੋਈ ਲਾਈਨ ਦੇ ਕੇ ਨਾ ਦੇ ਕੇ ਤੇ ਦੋ ਦੋ ਸੌ ਰੁਪਈਆ ਦਿੱਤਾ।
ਹਾਂ।
ਤੇ ਅਸੀਂ ਗੱਡੀ 'ਚ ਆਉਂਦੇ ਆ, ਬਾਪੂ ਨੇ ਉਹ ਦੋ ਸੌ ਰੁਪਈਆ ਦੇਖਿਆ, ਉਹਨੇ ਕਹਿੰਦਾ ਪੈਸੇ ਦਿੱਤਾ। ਤੇ ਮੈਂ ਕਿਹਾ ਬਾਪੂ ਜੀ ਠੀਕ ਲੱਗਿਆ? ਕਹਿੰਦਾ ਬੰਦਾ ਤਾਂ ਠੀਕ ਲੱਗਿਆ, ਕਹਿੰਦਾ ਪਰ ਪੈਸੇ ਘੱਟ ਦਿੱਤੇ ਆ। ਮੈਂ ਪੈਸੇ ਘੱਟ ਕਿੱਥੇ? ਮੈਂ ਮੈਂ ਦੋ ਸੌ ਰੁਪਈਆ ਘੱਟ ਗਿਆ, ਦੋ ਸੌ ਰੁਪਈਆ? ਮੈਂ ਕਿਹਾ ਹਾਂ ਜੀ ਹਾਂ। ਕਹਿੰਦਾ ਮੈਂ ਕਹਿੰਦਾ ਕਹਿੰਦਾ ਫਿਰ ਤਾਂ ਠੀਕ ਹੈ, ਚੰਗੇ ਰਹੇ।
ਹਾਂਜੀ। ਤੇ ਇੱਕ ਵਾਰ ਉਹਨਾਂ ਘਰੇ ਆ ਕੇ ਦੋ ਸੌ ਰੁਪਈਆ ਮੈਂ ਉਹ ਉਹ
ਹਾਂਜੀ, ਬਸ ਆਪਾਂ ਸਾਡੇ ਸਾਡੇ ਘਰੇ।
ਅੱਛਾ,
ਉਹ ਜੀ ਜਾਣੀ ਚਾਰ ਸੌ ਰੁਪਈਆ ਇੱਕ ਵਾਰ ਉਹਨਾਂ ਨੇ ਮੈਨੂੰ ਆਪ ਘਰ ਪਹਿਲਾਂ ਮੇਰਾ ਘਰੇ ਆਇਆ ਸੀ, ਦੋ ਸੌ ਰੁਪਈਆ ਦਿੱਤਾ।
ਮੈਂ ਦੇਖਿਆ ਇੱਕ ਪਿਓ ਵਾਲਾ ਰੂਪ ਤੇ ਇੱਕ ਸਾਹਿਤਕਾਰ ਵਾਲਾ ਰੂਪ। ਤਾਂ ਐਕਚੁਅਲੀ ਮੈਂ ਦੇਖਿਆ ਜਦੋਂ ਲਿਖਦੇ ਸੀ, ਘਰ ਦੇ ਵਿੱਚ ਜਦੋਂ ਪੰਛੀ ਆਉਂਦੇ ਸੀ, ਉਹਨਾਂ ਨੇ ਉਹਨਾਂ ਨਾਲ ਗੱਲਾਂ ਕਰਨੀਆਂ, ਦਰਖਤਾਂ ਨਾਲ ਗੱਲਾਂ ਕਰਨੀਆਂ ਤੇ ਗ੍ਰੀਨਰੀ ਨੂੰ ਬਹੁਤ ਪਸੰਦ ਕਰਦੇ ਸੀ, ਨੈਚੁਰਲ ਬਿਊਟੀ ਨੂੰ। ਤੇ ਜਿਹੜੀ ਰਹੀ ਗੱਲ ਪਰਿਵਾਰ ਵਾਲੀ ਆ, ਉਹਦੇ ਵਿੱਚ ਮੇਰੇ ਲਈ ਉਹ ਰੋਲ ਮਾਡਲ ਨੇ। ਮੈਨੂੰ ਮੇਰੇ ਲਈ ਉਹ ਇੱਕ ਫਾਦਰ ਤੋਂ ਵੱਧ ਕੇ ਇੱਕ ਪੂਰੀ ਵਧੀਆ ਸ਼ਖਸੀਅਤ ਦੇ ਮਾਲਕ ਸੀ, ਜਿਨ੍ਹਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ। ਮੈਂ ਅਕਸਰ ਆਪਣੇ ਹਸਬੈਂਡ ਨੂੰ ਕਹਿੰਦੀ ਹੁੰਦੀ ਆ ਕਿ ਉਹਨਾਂ ਨੇ ਮੈਨੂੰ, ਜਦੋਂ ਮੈਂ ਸਕੂਲ 'ਚ ਜੌਬ ਕਰਦੀ ਸੀ ਨਾ, ਉਹਨਾਂ ਨੇ ਮੈਨੂੰ ਦੱਸਿਆ ਕਿ ਕੱਪੜੇ ਕਿਸ ਢੰਗ ਨਾਲ ਪਾਉਣੇ ਨੇ, ਕਿੱਦਾਂ ਪ੍ਰਪੇਅਰ ਕਰਕੇ ਰੱਖਣੇ। ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਸਵੇਰੇ ਸਵੇਰੇ ਉੱਠਣਾ, ਘਰ ਦਾ ਕੰਮ ਕਰਨਾ, ਬੱਚੇ ਨੂੰ ਤਿਆਰ ਕਰਨਾ, ਤੇ ਕਈ ਵਾਰੀ ਨਾ ਮੈਨੂੰ ਦੁਪੱਟਾ ਨਾ ਲੱਭਣਾ ਆਪਣੇ ਸੂਟ ਦੇ ਨਾਲ ਦਾ। ਉਹਨਾਂ ਨੇ ਮੈਨੂੰ ਕਹਿਣਾ, ਇੰਦਰਜੀਤ, ਵੈਸੇ ਤਾਂ ਡਾਲੀ ਕਹਿੰਦੇ ਸੀ ਬਹੁਤਾ, ਤੁਸੀਂ ਐ ਕਰਨਾ, ਹਰੇਕ ਆਪਣੇ ਸੂਟ ਦੇ ਨਾਲ ਦਾ ਦੁਪੱਟਾ ਨਾਲ ਰੱਖਣਾ ਤਾਂ ਜੋ ਤੁਹਾਡੇ ਟਾਈਮ ਦੀ ਸੇਵਿੰਗ ਹੋਵੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਜ਼ਿੰਦਗੀ ਵਿੱਚ ਹੁਣ ਮੈਂ ਆਪਣੀ ਬੇਟੀ ਨੂੰ ਤੇ ਬਾਕੀ ਸਾਰਿਆਂ ਨੂੰ, ਆਪਣੇ ਫਰੈਂਡ ਸਰਕਲ ਨੂੰ ਦੱਸਦੀ ਹੁੰਦੀ ਆ ਕਿ ਜੋ ਮੈਂ ਪਿਤਾ ਜੀ ਤੋਂ ਸਿੱਖਿਆ ਨਾ, ਉਹ ਮੇਰੀ ਜ਼ਿੰਦਗੀ 'ਚ ਬਹੁਤ ਕੰਮ ਆਇਆ।
ਵਾਹ, ਬਹੁਤ ਬਹੁਤ।
ਤੇ ਹੁਣ ਮੈਨੂੰ ਉਹਨਾਂ ਦੀ ਘਾਟ ਮਹਿਸੂਸ ਹੁੰਦੀ ਹੈ ਬਹੁਤ ਜ਼ਿਆਦਾ, ਕਿਉਂਕਿ ਅਕਸਰ ਜ਼ਿਆਦਾ ਟਾਈਮ ਮੈਂ ਉਹਨਾਂ ਕੋਲ ਆ ਕੇ, ਹਰਜਿੰਦਰ ਵੀਰ ਜੀ ਨੂੰ ਪਤਾ, ਪਰਮਿੰਦਰ ਸਰ ਨੂੰ, ਕਿ ਮੇਰੀ ਪੱਕੀ ਡਿਊਟੀ ਸੀ, ਮੈਂ ਤਿੰਨ ਚਾਰ ਮਹੀਨੇ ਉਹਨਾਂ ਕੋਲ ਇੱਥੇ ਆ ਕੇ ਰਹਿਣਾ।
ਹੂੰ।
ਫਿਰ ਆਜ਼ਾਦ ਵੀਰ ਜੀ ਨੇ ਆਉਣਾ, ਅਸੀਂ ਬੈਠ ਕੇ ਗੱਲਾਂ ਕਰਨੀਆਂ। ਤੇ ਹਰਜਿੰਦਰ ਵੀਰ ਜੀ ਦਾ ਕੰਮ ਹੁੰਦਾ ਸੀ ਮੇਰਾ ਤੇ ਇਹਨਾਂ ਦਾ ਕਿ ਉਹਨਾਂ ਨੂੰ ਜਿਹੜਾ ਇਕੱਲਾਪਨ ਚੋਂ ਕੱਢਣਾ।
ਹੈ।
ਅਸੀਂ ਉਹਨਾਂ ਨੂੰ ਕਹਿਣਾ, ਤੁਹਾਨੂੰ ਤੁਹਾਨੂੰ ਤਾਂ ਹੋ ਹੀ ਨਹੀਂ ਸਕਦਾ। ਉਹਨਾਂ ਨੇ ਕਹਿਣਾ ਮੈਨੂੰ ਡਿਪਰੈਸ਼ਨ ਆ, ਜਿਵੇਂ ਵੀਰ ਜੀ ਨੇ ਗੱਲ ਕਹੀ ਹੈ ਪਹਿਲਾਂ। ਅਸੀਂ ਕਹਿਣਾ ਤੁਹਾਨੂੰ ਕਿੱਥੇ, ਜੇ ਤੁਸੀਂ ਇੰਨੇ ਸੋਹਣੇ, ਤੁਹਾਡਾ ਚਿਹਰਾ ਦਗ ਦਗ ਕਰਦਾ। ਉਹਦਾ ਇੱਕ ਰਾਜ ਸੀਗਾ, ਉਹ ਮੈਂ ਤੁਹਾਨੂੰ ਦੱਸਦੀ ਆ। ਉਹਨਾਂ ਦੀ ਡਾਈਟ ਭਾਬੀ ਨੂੰ ਵੀ ਪਤਾ, ਬੈਠੇ ਨੇ ਇੱਥੇ। ਉਹਨਾਂ ਨੇ ਸਵੇਰੇ ਆਪਣੀ ਤੋੜ ਕੇ ਆਪਣੇ ਜੋ ਵੀ ਘਰ ਦੇ ਵਿੱਚ ਲੱਗਿਆ, ਅ, ਪਾਲਕ, ਮੇਥੇ, ਤੁਸੀਂ ਦੇਖਿਆ ਟੇਬਲ ਦੇ ਉੱਤੇ ਉਹਨਾਂ ਨੇ ਰੱਖ ਲੈਣੇ ਤੇ ਰੋਟੀ ਘੱਟ ਖਾਣੀ ਉਹਨਾਂ ਨੇ, ਉਹ ਚੀਜ਼ਾਂ ਸੈਲਡ ਵਗੈਰਾ ਵੱਧ ਖਾਣੀ, ਦਹੀਂ ਜ਼ਰੂਰ ਲੈਂਦੇ ਸੀ। ਉਹ ਸੀ ਉਹਨਾਂ ਦੀ ਸੁੰਦਰਤਾ ਦਾ ਰਾਜ ਕਹਿ ਸਕਦੇ ਹਾਂ, ਜਿਹੜਾ ਕਿ ਇਹ ਚੀਜ਼ ਵੀ ਮੈਂ ਉਹਨਾਂ ਤੋਂ ਸਿੱਖੀ ਆ ਕਿ ਆਪਣੇ ਆਪ ਨੂੰ ਵੀਰ ਜੀ ਨੇ ਕਿਹਾ ਨਾ ਸਾਰਿਆਂ ਨੇ ਕਿ ਉਹਨਾਂ ਦੀ ਪਰਸਨੈਲਿਟੀ ਇੰਨੀ ਸੋਹਣੀ ਸੀ, ਦੇਖ ਕੇ ਬੰਦਾ ਕਹਿੰਦਾ ਸੀ ਵਾਕਈ।
ਠੀਕ ਹੈ।
ਤੇ ਡਰੈਸ ਅਪ ਉਹਨਾਂ ਦੀ ਬੜੀ ਸੋਹਣੀ ਸੀ। ਜੇ ਉਹ ਚੀਜ਼ਾਂ ਮੈਂ ਉਹਨਾਂ ਤੋਂ ਬਹੁਤ ਅਡਾਪਟ ਕੀਤੀਆਂ ਨੇ। ਤੇ ਇੱਕ ਸਾਹਿਤਕਾਰ ਤਾਂ ਸੀ ਵਧੀਆ, ਪਰ ਇੱਕ ਬਹੁਤ ਵਧੀਆ ਫਾਦਰ ਸੀ।
ਵਾਹ ਜੀ।
ਹਾਂਜੀ, thank you ਜੀ। ਬਸ ਇੰਨਾ ਹੀ। ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ, ਪਰ ਤੁਸੀਂ ਉਹਨੂੰ ਜਿੰਦਾ ਰੱਖਿਆ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
Thank you.